ਕਿੰਨਾ ਸੋਹਣਾ ਚਮਕਦਾ ਨਾ, ਜਿੱਦਾਂ ਲਾਈਟ ਲਾਈ ਹੁੰਦੀ ਵਿੱਚ ਦੇ, ਹੈਨਾ।
ਵਧੀਆ ਮੋਰ ਆਏ ਪਏ ਸਾਡੇ, ਮੋਰ ਗਿਰ ਗਏ, ਗੇਰ ਜਾਂਦੇ ਉਰੇ ਲੈ ਕਿੰਨੇ ਕਿੰਨੇ।
ਹਾਂ ਲੈ ਭਾਈ ਖਿੱਚਦਾ ਕੰਮ, ਮੈਨੂੰ ਲੱਗਦਾ ਵੀ ਹੋਰ ਹਫ਼ਤਾ ਖੰਡ ਦੇ ਵਿੱਚ ਵਿੱਚ ਕੰਮ ਕਰ ਦੇਣਗੇ ਅੱਜ। ਲੈ ਹੋ ਗਿਆ ਫਿੱਟ।
ਜਾਂਦੇ ਨਟ।
ਜਿਹੜਾ ਘਰ ਅਸੀਂ ਏਸੀ ਖੋਲ੍ਹਿਆ ਤਾਂ ਉਹ ਹੁਣ ਮੋਟਰ ਫਿੱਟ ਕਰਵਾ ਦੇਣਾ। ਉਹ ਕਿਉਂ, ਉਹਦਾ ਕਾਰਨ ਸਾਰਾ ਦੱਸੂ ਕਿਉਂ ਮੋਟਰ ਫਿੱਟ ਕਰਾਉਣ ਲੱਗਿਆ ਮੈਂ। ਗਰਮੀ ਵੀ ਬਹੁਤ ਹੈ, ਇੱਕ ਹੋਰ ਕਾਰਨ ਵੀ ਹੈ ਉਹਦੇ ਕਾਹਦੇ ਕਰਕੇ ਲਾਉਣ ਲੱਗਿਆ ਮੈਂ। ਦੁਪਹਿਰ ਨੂੰ ਤਾਂ ਨਾ ਬਾਈ ਧੁੱਪਾਂ ਦੇ ਵਿੱਚ ਟੀਨਾਂ ਦੇ ਥੱਲੇ ਬੈਠ ਨਹੀਂ ਹੁੰਦਾ ਹੈਗਾ, ਇੰਨੀ ਤੱਤੀ ਸੇਕ ਮਾਰਦੀ ਸੀ ਹਵਾ। ਮੈਂ ਕਿਹਾ ਦੁਪਹਿਰੇ ਦੁਪਹਿਰੇ ਫਿਰ ਘੜੀ ਘੰਟਾ ਪੈਣਾ ਹੁੰਦਾ, ਇੱਥੇ ਲਵਾ ਦਿੰਦੇ ਹਾਂ। ਹੁਣ ਇੱਕ ਤਾਰ ਤਾਂ ਮਿਲ ਗਈ ਮੈਨੂੰ, ਸਾਰਾ ਸਮਾਨ ਬੰਦੇ ਆ ਗਏ, ਸਾਰੇ ਸਮਾਨ ਫਿੱਟ ਕਰਤਾ। ਬਾਕੀ ਦਿਖਾਉਂਦਾ ਰਹੂੰਗਾ ਫਿਟਿੰਗ ਮੋਟਰ 'ਤੇ ਸੀ। ਮੇਰੇ ਖੇਤ ਨਾ ਉਹ ਪਰਲੇ ਪਾਸੇ ਸ਼ੈਲਰ ਬਣਨ ਲੱਗਿਆ ਹੋਇਆ, ਉਹਨਾਂ ਨੇ ਇੱਥੇ ਦੇ ਮੀਟਰ 'ਤੇ ਤਾਰ ਪਾ ਲਈ ਤੀ ਮੇਰੇ ਵਾਲੇ 'ਤੇ, ਕਿ ਇੱਥੇ ਦੇ ਨਾ 24 ਘੰਟੇ ਵਾਲੀ ਤਾਰ ਜਿਹੜੀ ਪਿੰਡ 'ਚੋਂ 24 ਘੰਟੇ ਲਾਈਟ ਆਉਂਦੀ ਮੇਰੇ ਇੱਥੇ ਮੋਟਰ ਪਰ, ਉੱਥੋਂ ਨਾ ਉਹਨਾਂ ਨੇ ਇੱਥੇ ਤਾਰ ਪਾ ਲਈ ਐਂ ਵਿੱਚ ਨੂੰ ਘੁਮਾ ਕੇ ਉਹ ਲੈ ਗਏ ਆਪਣੇ ਉੱਥੇ ਤੱਕ ਸਿਰ ਤੱਕ। ਬਸ ਹੁਣ ਤਾਂ ਉਹਨਾਂ ਨੇ ਉਹ ਤਾਰਾਂ ਪਾ ਲਈਆਂ, ਉਹ ਉੱਪਰ ਜੇ ਤੁਸੀਂ ਦੇਖਦੇ ਹੋ ਇੱਥੇ ਦਿਖਾਵਾਂ ਤੁਹਾਨੂੰ, ਮੈਂ ਪੱਕਾ ਕੰਮ ਫਿੱਟ ਕਰਤਾ ਉਹਨਾਂ ਸਾਹਮਣੇ ਤਾਰਾਂ ਲੰਘਾਤੀਆਂ। ਇਹ ਪਹਿਲਾਂ ਇੱਥੇ ਮੇਰੀ ਮੋਟਰ ਪਰ ਤੋਂ ਪਾਈਆਂ ਤੀ ਉਹਨਾਂ ਨੇ, ਉਹਨਾਂ ਦੀ ਤਾਰ ਬਚੀ ਹੋਈ ਤੀ ਆਹ। ਮੈਂ ਕਿਹਾ ਸਾਰਾ ਸਮਾਨ ਤਾਂ ਆਪਣੇ ਕੋਲ ਪਿਆ ਹੀ ਆਹ। ਦੋ ਬਾਈ ਉਹਨਾਂ ਨੇ ਸ਼ੈਲਰ ਵਾਲਿਆਂ ਨੇ ਤਾਰ ਪਾ ਲਈ ਮੋਟਰ ਪਰ ਤੇ, ਮੈਨੂੰ ਧੜਾ ਧੜ ਟੈਲੀਫੋਨ ਆਉਣੇ ਸ਼ੁਰੂ ਹੋ ਗਏ। ਮੈਨੂੰ ਬੜਾ ਚੱਕਿਆ, ਗਲਤ ਗੱਲ ਆਏ, ਫਲਾਣਾ ਆਏ, ਧਮਕਾਣਾ। ਵੈਸੇ ਬਾਈ ਨੂੰ ਮੈਂ ਮਿਲ ਕੇ ਬਾਈ ਨੂੰ ਕਿਹਾ ਵੀ ਤਾਂ ਮੈਂ ਕਿਹਾ ਬਾਈ ਤੂੰ ਮੈਨੂੰ ਤਾਂ ਪੁੱਛ ਲੈਂਦਾ ਇੱਕ ਵਾਰੀ, ਮੈਂ ਕਿਹੜਾ ਜਵਾਬ ਦੇਣ ਲੱਗਾ ਇਹਦਾ। ਮੈਂ ਤਾਂ ਕਹਿੰਦਾ ਯਾਰ ਸਮਾਂ ਕੋਈ ਸੜਕ ਬਣੇ ਸਾਡੀ, ਆਹ ਸਾਡੀ ਤਰੱਕੀ ਹੋਵੇ, ਸਾਡੀ ਮੋਟਰ ਦੀ ਤਾਂ ਹੀ ਤਰੱਕੀ ਹੋਊਗੀ ਨਾਲ। ਬੜਾ ਲੋਕਾਂ ਨੇ ਉਂਗਲੀ ਲਾਈ ਮੇਰੇ, ਐਂ ਨਹੀਂ ਹੋ ਸਕਦਾ, ਉਹ ਨਹੀਂ ਹੋ। ਮੈਂ ਫਿਰ ਕੀ ਹੋ ਗਿਆ ਜੇ ਤਾਰ ਪਾ ਲਈ, ਮੇਰਾ ਕਿਹੜਾ ਕੁਛ ਘਸ ਗਿਆ ਉਹਦੇ ਵਿੱਚ। ਹੁਣ ਤਾਰ ਖੋਲ੍ਹਣੀ ਉੱਪਰ ਤੇ। ਜੀ ਅਮਨਾ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਭਾਈ ਅਮਨੇ, ਦੇਖ ਵੀ ਅਮਨੇ, ਲਾ ਵੀ ਅਮਨੇ, ਜੋੜ ਦੇ ਵੀ ਤਾਰਾਂ
ਬਾਈ ਲਾ ਦਾਂਗੇ, ਬਾਈ ਲਾ ਦਾਂਗੇ, ਬਸ ਅਸੀਂ ਪਲੇਟ ਦਾ ਇੰਤਜ਼ਾਰ ਕਰਦੇ ਆਂ।
ਗੜ ਦੇ ਪਲੱਗ। ਹੈਂ,
ਪਲੇਟ ਦਾ ਇੰਤਜ਼ਾਰ ਕਰਦੇ ਬਸ।
ਕਿਹੜੀ ਪਲੇਟ ਦਾ?
ਜਿਹੜੀ ਏਸੀ ਵਾਲੀ ਆ ਟੰਗਣ ਵਾਸਤੇ,
ਉਹੀ ਉਹ ਹੈ ਨਹੀਂ ਆਪਣੇ ਕੋਲ, ਲੈ ਕੇ ਆ ਰਿਹਾ ਵੀ ਮੈਂ ਏਸੀ 'ਚ ਲੱਗੀ ਸੀ, ਬਸ ਠੀਕ ਹੈ।
ਉਹ ਆ ਰਹੀ ਆ ਬਾਈ, ਉਹਦੇ 'ਚ ਆ ਲੱਗੀ ਵੀ ਉਹ ਏਸੀ ਮੈਂ ਲੈ ਕੇ ਆ ਰਿਹਾ, ਮੈਂ ਕਹਿੰਦਾ ਲਦਾ ਕੇ ਆਇਆ ਨਾ ਸਮਾਨ ਜਾ ਕੇ।
ਉਹਨੂੰ ਵੀ ਟਾਈਮ ਮੈਂ ਕਹਿੰਦਾ ਵੀ ਕਾਫੀ ਲਾਤਾ ਟਾਈਮ ਹੈ ਆਉਣੇ ਨੂੰ।
ਬਾਈ ਉਹ ਹੁਣ ਸੋਚੀ ਚੱਕ ਰਿਹਾ ਹੋਣਾ ਘਰ ਤੇ ਜਿਹੜੀ ਉਹ ਆਉਂਦੀ ਨਾ ਹੁਣ।
ਜਿਹੜਾ ਏਸੀ ਲਵਾਉਣ ਲੱਗਿਆ ਨਾ ਅਮਨੇ, ਮੈਂ ਇਹ ਲੈਪਟਾਪ ਵਾਸਤੇ ਲਵਾਉਣ ਲੱਗਿਆ।
ਹਾਂਜੀ। ਅੱਛਾ, ਲੈਪਟਾਪ ਬੰਦ ਹੋ ਗਿਆ,
ਮੇਰਾ ਪਿਛਲਾ ਲੈਪਟਾਪ 70-80 ਹਜ਼ਾਰ ਦਾ ਖਰਾਬ ਹੋ ਗਿਆ, ਕਿ ਇਹਨਾਂ ਨੂੰ ਚਾਹੀਦੀ ਮਾੜੀ ਮੋਟੀ ਠੰਡਕ, ਸਾਨੂੰ ਠੰਡਕ ਚਾਹੀਦੀ ਚਾਹੀਦੀ, ਇਹਨਾਂ ਨੂੰ ਵੀ ਚਾਹੀਦੀ ਹੈ।
ਖਤਮ ਹੋ ਗਿਆ, ਗਰਮ ਹੋ ਗਿਆ, ਗਰਮ ਹੋ ਗਿਆ ਹੋ ਗਿਆ। ਇਹ ਤਾਂ ਹੈ ਹੀਟਿੰਗ
ਹੁਣ ਸਾਰਾ ਜਿੰਨਾ ਵੀ ਸਾਰਾ ਪ੍ਰੋਸੈਸ ਘੱਟੋ ਘੱਟ 5-6 GB ਦੀ ਵੀਡੀਓ ਹੁੰਦੀ ਆ, ਐਡੀਟਿੰਗ ਕਰਨੀ ਪਾਉਣੀ, ਇਹਦੇ ਕਰਕੇ ਲਾਉਣ ਲੱਗਾ। ਪਰ ਇਹ ਨਾ ਕਹੋ ਭਾਈ ਆਪਣੇ ਹਾਂ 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 ਜਿਹੜਾ ਠੰਡਾ ਰਹੂਗਾ ਫਿਰ ਚੱਲੂਗਾ।
ਸਰਵਰ ਸਿਸਟਮ ਵਾਲੀ ਕੰਮ ਹੈ ਵੀ ਜੇ ਸਰਵਰ ਠੰਡਾ ਰਹੂਗਾ ਤਾਂ ਹੀ ਚੱਲੂਗਾ।
ਹੁਣ ਮਹਿਕ ਦੇ ਆਏ ਤੇ ਗੱਲ ਬਣੂਗੀ। ਹੈਂ
ਹਾਂ ਬਾਈ, ਬਸ ਹੁਣ ਆਏ ਰਿਹਾ, ਉਹ ਸਮਾਨ ਲਦਾ ਕੇ ਆਇਆ ਵਾ।
ਲੈ ਵੀ ਮਹਿਕ ਏਸੀ ਲੈ ਕੇ ਆ ਗਿਆ।
ਕੱਢ ਮੈਂ ਬਾਹਰ। ਇਹ ਕਾਹਦੇ ਪੈਸੇ?
ਉਹ ਪਲਾਸਟਿਕ ਤੇ ਉਹ ਪੈਪਾਂ ਜਿਹੀਆਂ ਟੁੱਟੀ ਹੋਈਆਂ।
ਨਵੇਂ ਲੈਣੇ ਆ?
ਨਾ, ਵੇਚਤੀ।
ਕਿਹੜੀਆਂ?
ਉਹ ਪੈਪ ਜਿਹੀ ਨਿਕਲੀ ਤੇ ਕਬਾੜੀ ਜਿਹਾ ਆ ਗਿਆ ਤਾਂ ਪਲਾਸਟਿਕ ਵਾਲੀ।
ਅੱਛਾ, ਚੱਲ ਕੋਈ ਗੱਲ ਨਹੀਂ, ਪੈਸੇ ਬਣ ਗਏ ਹੋਰ। ਕੱਢੋ ਬਾਹਰ, ਮੈਂ ਫੜੀ ਫੜੀ ਯਾਰ ਪਹਿਲਾਂ। ਮੇਰਾ ਹਾਲੇ ਸਾਰਾ ਕੰਮ ਪਿਆ ਯਾਰ। ਲੈ ਮੈਨੂੰ ਫੜਾ ਦੇ ਯਾਰ। ਓਏ ਅਮਨੇ,
ਹਾਂਜੀ। ਨਾ ਨਾ, ਪਹੁੰਚ ਗਏ।
ਆ ਚਕਾ ਮਾੜਾ ਜਿਹਾ ਬਾਹਰ ਨੂੰ। ਚੱਕ ਲੈ ਉਹਨੂੰ।
ਆਇਆ ਬਾਈ।
ਏਸੀ ਇੱਧਰ ਰੱਖਤਾ ਉਹ। ਇੱਧਰ ਨਿਕਲਿਆ, ਉੱਧਰ ਮਾਰ, ਇੱਧਰ ਬਾਹਰ ਨਿਕਲ ਰਿਹਾ। ਲੋ ਭਾਈ, ਅੰਦਰ ਤਾਂ ਕਰਤਾ ਫਿੱਟ। ਆ ਸੁੱਚ ਲੱਗ ਜਾਣੀ ਇੱਥੇ। ਉਹ ਇੱਧਰ ਆਹ ਨਹੀਂ ਲੱਗਣਾ ਤੇ ਜਗਾੜ ਜਾ ਆਹ।
ਹਾਂਜੀ, ਇਹ ਵੀ ਲਾ ਦੇਣਾ ਜੀ।
ਵੈਸੇ ਤਾਂ ਲਾਈਟ ਤਾਂ ਘਟਦੀ ਨਹੀਂ ਹੈ, ਨਾ ਨਾ ਲਾ ਦਿਓ ਫਿਰ ਵੀ।
ਲਾਈਟ ਨਹੀਂ ਘਟਦੀ।
ਹੂੰ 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 ਇਹਨੂੰ ਅੱਗ ਲਾ ਕੇ ਫਿਰ ਕਰਨਾ ਪੈਣਾ ਇੱਥੇ ਹੈ।
ਬਈ ਬੈਂਡ ਕਰਨਾ ਪੈਣਾ ਜੀ।
ਕਿਹਨੂੰ?
ਬੈਂਡ ਲਾ ਜੀ।
ਅੱਛਾ, ਕੰਮ ਵੈਸੇ ਕਾਫੀ ਹੁੰਦਾ, ਥੋੜਾ ਜਿਹਾ ਕੰਮ ਨਹੀਂ ਹੈ। ਤਾਰ ਵੈਸੇ ਆ ਗਈ, ਮੈਨੂੰ ਲੱਗਦਾ ਕਿੱਥੇ ਤੱਕ ਪਹੁੰਚ ਜੂਗੀ ਤਾਰ ਇਹਨਾਂ ਦੀ, ਆਹ ਜਿਹੜੀ ਖੋਲੀ ਆਪਾਂ ਨੇ। ਉਦੋਂ ਗਲਤੀ ਵੀ ਸਿੱਧਾ ਇੱਥੇ ਹੀ ਲਿਆਉਣਾ ਤਾਂ ਆਪਾਂ ਨੇ ਯਾਰ।
ਹੋਰ ਬਾਈ ਉਰੇ
ਮੈਂ ਘਰਦਿਆਂ ਨੂੰ ਕਹਿੰਦਾ ਵੀਰੇ ਮੋਟਰ 'ਤੇ ਲਾ ਦਿੰਦੇ ਆ। ਨਾ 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 ਨਾ। ਹੁਣ ਜਦ ਉੱਪਰ ਤੇ ਟੀਨਾਂ ਤਪੀਆਂ।
ਬਾਈ ਏਦਾਂ ਨਾ ਬਾਈ ਗੱਲ ਵੀ ਚੱਲਦੇ ਏਸੀ ਦਾ ਕੁਝ ਨਹੀਂ ਹੈਗਾ।
ਹਾਂ ਹਾਂ ਹਾਂ,
ਠੀਕ ਆ, ਚੱਲੀ ਜਾਂਦਾ। ਜੇ ਪਿਆ ਰਹੇ ਚੂਹੇ ਛਾਏ ਨੇ ਵੜਤਾ।
ਉਹੀ ਤਾਂ ਮੈਂ ਡਰਦਾ ਤਾਂ ਮੈਂ ਸਾਲਾ ਇੱਥੇ ਉੱਪਰ ਤੇ ਟੰਗਿਆ ਰਹੂ।
ਹਾਂ, ਨੁਕਸਾਨ ਇਹ ਆ ਫਿਰ।
ਹਾਂ ਹਾਂ ਹਾਂ,
ਇਹ ਤਾਂ ਨੁਕਸਾਨ ਹੈ, ਫਿਰ ਤਾਂ ਡਬਲ ਕੰਮੇ ਹੋ ਜਾਂਦਾ ਹੈ। ਚੱਲਦੀ ਚੀਜ਼ ਦਾ ਪਤਾ ਵੀ ਰਹਿੰਦਾ ਵੀ ਹਾਂ ਇਹ ਚੀਜ਼ ਚੱਲ ਰਹੀ ਹੈ।
ਚੱਲਦੀ ਹੈ ਚੱਲਦੀ ਹੈ। ਦੇਖੀ ਬਚ ਕੇ, ਉਹ ਬਚ ਕੇ ਭਾਈ।
ਸਾਲੇ ਫੇਰ ਨਹੀਂ। ਟੇਢਾ ਨਾ ਕਰ, ਟੇਢਾ ਨਾ ਕਰ, ਫੜ ਜਾ। ਫੜੂੰਗਾ ਸਟੂਲ ਤਾਂ ਹੀ ਚੜੂੰਗਾ।
ਸਟੂਲ ਫੜ ਲੈ,
ਕਿਤੇ ਨਹੀਂ ਜਾਂਦਾ ਸਟੂਲ ਤੇਰਾ।
ਮੈਂ ਫੜਾ ਹੱਥ ਲਾਵਾਂ।
ਨਾ ਨਾ ਬਾਈ, ਬਸ।
ਦੇਖੀ ਦੇਖੀ, ਸਟੂਲ ਨਾ ਤੋੜ ਲਈ। ਲੈ ਹੋ ਗਿਆ ਫਿੱਟ।
ਜਾਂਦੇ ਨਟ।
ਲੈ ਭਾਈ, ਕਰਤਾ ਮੁੰਡਿਆਂ ਨੇ ਫਿੱਟ।
ਤੇ ਘੁੰਮ ਗਏ।
ਵੈਸੇ ਤੇਰੀ ਅਮਨੇ ਸਲਾਹ ਸਹੀ ਤੀ ਯਾਰ, ਕਹਿੰਦਾ ਪਿਆ ਪਿਆ ਖਰਾਬ ਹੋ ਜਾਣਾ, ਮੈਂ ਚੱਲ ਇਹਨੂੰ ਲਵਾਈਏ ਨਾਲੇ।
ਬਾਈ ਏਦਾਂ ਦਾ ਨਾ ਬਾਈ ਫਿਰ।
ਹਾਂ ਹਾਂ, ਉਹ ਤਾਰ ਸਿੱਧੀ ਕਰਨੀ ਸੀ ਬਾਈ ਇੱਥੋਂ ਤੇ ਯਾਰ, ਮੜੀ ਜੀ ਆਹ ਮੜੀ ਕਰੀ ਆ ਤਾਰ, ਤਾਰ ਸਿੱਧੀ ਆ।
ਪਤਾ ਨਹੀਂ, ਉੱਪਰ ਕਰ ਦੇ, ਉੱਪਰ ਕਰਕੇ ਤਾਂ ਇਹਦੇ ਨਾਲ ਬੰਨ ਕੇ ਆਪਾਂ ਥੱਲੇ ਦਾ ਇਹਦੇ ਨਾਲ ਲਾ ਦੇਣਾ।
ਕੱਲ ਢਿੱਲੀ ਛੱਡ ਬਣੀ ਖਿੱਚ ਲੈ।
ਲੈ ਬਾਈ, ਲੈ ਆਈ ਇਹਨੂੰ, ਘੋੜਾ ਛੱਡੀ ਆਪਾਂ।
ਬਾਈ ਚਲਾਤਾ ਪੂਰਾ, ਮੈਂ ਕਹਿੰਦਾ 20-25 ਮਿੰਟ ਲੱਗੇ ਹੋਣੇ ਆਪਾਂ ਨੂੰ।
ਨਹੀਂ, ਇੰਨਾ ਹੀ ਲੱਗਦੇ ਆ ਜੇ ਬੰਦੇ ਦੋਹੇ ਟ੍ਰੇਨਡ ਆ।
ਹਾਂ, ਅੱਛਾ,
ਜੇ ਹੋਵੇਗੀ ਦਿੱਕਤ ਫਿਰ ਟਾਈਮ ਜ਼ਿਆਦਾ ਲੱਗ ਜਾਂਦਾ ਬਾਈ।
20 ਤੋਂ 25 ਕੁ ਮਿੰਟ ਲੱਗੇ ਤੇ ਏਸੀ ਆਪਣਾ ਚੱਲ ਪਿਆ। ਇਹ ਹੁਣ ਡਾਇਰੈਕਟ ਜਿਹਾ ਚਲਾ ਕੇ ਜਿਹੜੀ ਰਿਮੋਟ ਵਾਲੀ ਸਕਰੀਨ ਤੇ ਪਤਾ ਲੱਗਣਾ ਕਿੰਨੇ ਵਾਰ ਕਰਿਆ ਹੋਇਆ ਏਸੀ। ਹੁਣ ਘਰ ਤੋਂ ਰਿਮੋਟ ਲੈ ਕੇ ਆਉਂਦਾ ਮੈਂ ਤੇ ਫਿਰ ਗੁੱਜਰ ਵਾਲੀ ਟੌਰ ਨਾਲ ਬੈਠ ਕੇ ਖਾਂਦੇ ਆ ਰੋਟੀ ਠੰਡੇ ਠੰਡੇ ਕਮਰੇ ਦੇ ਵਿੱਚ। ਕਮਰਾ ਠੰਡਾ ਹੋ ਗਿਆ, ਸਵਾਦ ਜਿਹਾ ਆ ਰਿਹਾ ਜ਼ਿੰਦਗੀ ਦਾ। ਤੇ ਹੁਣ ਮੈਂ ਘਰ ਤੇ ਰੋਟੀ ਲਿਆਵਾਂ। ਤੇਰੀ ਰੋਟੀ ਤਾਂ ਆ ਗਈ ਬਾਈ, ਹੈ ਨਾ?
ਹਾਂਜੀ ਹਾਂਜੀ।
ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਨਹੀਂ, ਤੂੰ ਮੇਰੇ ਵਾਲੀ ਖਾ ਲਾ, ਮੈਨੂੰ ਕੋਈ ਗੱਲ ਨਹੀਂ।
ਇਹ ਗਲਤ ਗੱਲ ਹੈ, ਮੈਨੂੰ ਫੋਨ ਤਾਂ ਕਰਨਾ ਬਾਈ, ਰੋਟੀ ਤਾਂ ਤੈਨੂੰ ਇੱਥੇ ਹੀ ਭੇਜਦੀ ਹੈ, ਹੁਣ ਮੈਨੂੰ ਘਰਾਂ ਜਾਣਾ ਪੈਣਾ। ਕੋਈ ਨਹੀਂ ਪੁੱਛਦਾ ਬਾਈ ਇੱਥੇ।
ਤੁਹਾਡੇ ਆਏ ਦੇ ਖਾਊਂਗਾ ਮੈਂ ਵੀ।
ਨਾ ਨਾ, ਆਇਆ ਬਸ, ਮੁੜ ਕੇ ਆਇਆ ਮੈਂ। ਇੱਥੇ ਬਾਲਟੀ ਰੱਖੀ, ਉਹ ਪਾਣੀ ਚੋਂਦਾ ਉੱਥੇ ਤੇ। ਆਹਾਂ, ਬਾਲਟੀ ਰੱਖੀ ਤੇ ਪਾਣੀ ਪੈ ਜਾਊਗਾ, ਜਦੋਂ ਭਰ ਜੂਗੀ ਫਿਰ ਡੋਲ ਦਿਆਂਗੇ। ਇਹ ਮੁੰਡਿਆਂ ਨੇ 10-15 ਮਿੰਟ 'ਚ ਫਿੱਟ ਕਰਕੇ ਲੰਘ ਗਏ ਉਹ। ਨਾ ਵੀ ਲਾ ਦੇ ਦਰਵਾਜ਼ਾ, ਕੁੱਤਾ ਕੱਤਾ ਨਾ ਵੜ ਜਾਵੇ ਅੰਦਰ। ਗਾੜੀ ਆਪਣੀ ਇੱਧਰ ਖੜੀ ਆ। ਲੈ ਭਾਈ, ਦੁਪਹਿਰ ਦਾ ਖਾਣਾ। 2 ਤੋਂ 3 ਘੰਟੇ ਬਹੁਤ ਸੋਹਣੀ ਨੀਂਦ ਆਈ, ਸੁੱਤਾ ਪਿਆ ਰਿਹਾ। ਹੁਣ ਉੱਠਿਆ ਤਾਂ ਹੁਣ ਘਰ ਨੂੰ ਚੱਲੀਏ, ਘਰ ਦਾ ਹੁਣ ਗੱਲਾਂ ਬਾਤਾਂ ਮਾਰਦੇ ਹਾਂ। ਹਾਂ, ਹਲੇ ਵੀ 5:15, 5:15 ਹੋ ਚੱਲੇ। ਧੁੱਪਾਂ ਇੰਨੀ ਤੇਜ਼ ਨਿਕਲੀ ਹੋਈ ਬਾਹਰ, ਬੇਹਿਸਾਬੇ। ਲੈ ਭਾਈ, ਖਿੱਚਦਾ ਕੰਮ। ਮੈਨੂੰ ਲੱਗਦਾ ਵੀ ਹੋਰ ਹਫ਼ਤਾ ਖੰਡ ਦੇ ਵਿੱਚ ਵਿੱਚ ਕੰਮ ਕਰ ਦੇਣਗੇ ਅੱਜ। ਹੁਣ ਖਿੱਚਿਆ ਕੰਮ ਥੋੜ੍ਹਾ ਜਿਹਾ, ਮੈਂ ਕਿਹਾ ਹੁਣ ਖਿੱਚਿਆ ਕੰਮ ਥੋੜ੍ਹਾ ਜਿਹਾ। ਹੈ ਸਾਡੇ ਲਈ ਕੰਧ ਪੁੱਛਦੇ ਤੇ ਢਾਹ ਕੇ ਵੀ ਬਣਾ ਦੇਣੀ, ਪਰ ਫਿਰ ਵੀ ਉੱਦਾਂ ਹੀ ਹੋ ਜਾਣਾ ਸੀ। ਹੁਣ ਢਾਹ ਢਾਹ ਕੇ ਬਣਾਈ ਸੀ ਸਾਰੀਆਂ ਕੰਧਾਂ ਇਹ, ਫਿਰ ਵੀ ਜਾਣੀ ਕਿ ਉਹ ਸ਼ੋਰਾ ਆਈ ਹੋ ਜਾਂਦਾ ਵਿੱਚ। ਸਲਾਬਾ ਦੇਖੋ ਆਹ।
ਰੋੜੇ ਨੂੰ ਟਰਾਲੀ ਲਾ ਲਾਂਗੇ ਫਿਰ।
ਰੋੜਾਂ ਟਰਾਲੀ ਲੈ ਲੈ ਤੇ ਇੱਟ ਯਾਰ ਕਿੱਥੇ ਕਰਾਂਗੇ ਹੁਣ? ਇਹ ਇੱਟ ਕਿੱਧਰ ਜਾਊ? ਉਹ ਵੀ ਇੱਟ ਨਿਕਲਣੀ ਸਾਰੀ।
ਬਾਹਰ ਦੇਖ ਲੈਣਾ, ਬਾਹਰ ਕਿੱਥੋਂ।
ਹਾਂ, ਵੈਸੇ ਭਰਤ ਦੇ ਦੀ ਕਾਫੀ ਨਿਕਲ ਜਾਣਾ ਥੱਲੇ ਦੇ ਨਾ।
ਹਾਂਜੀ, ਉਹ ਮਿੱਟੀ ਓ ਪਈ ਸਾਰੀ।
ਹੂੰ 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 ਹੂੰ।
ਮੈਂ ਕਹਿੰਦਾ ਜਿਹੜੀ ਆਹ ਇਹਨੂੰ ਡੋਲੇ ਦੇਈ ਯਾਰ, ਆਹ ਲੱਸੀ ਵਾਲੀ ਤਾਂ ਖਰਾਬ ਪੜਦਾ ਬਹੁਤ। ਮੈਨੇ ਕਿਤੇ ਸਾਈਡ ਦੂਰ ਜੇ ਲਿਆ ਕੇ ਨਾ
ਟੋਬੇ ਡਾਲ।
ਟੋਬੇ 'ਚ ਡੋਲਿਆ। ਬਸ ਕਰੋ ਸਰਦਾਰ ਜੀ ਹੁਣ।
ਸਰਦਾਰ ਜੀ ਕਿੱਥੇ ਬੱਸ ਕਰਦੇ ਆ ਜੀ?
ਸਰਦਾਰ ਜੀ ਤਾਂ ਓਵਰ ਟਾਈਮ ਲਾਉਣ ਲੱਗਿਆ ਹੋਇਆ ਅੱਜ। ਦੇਖ ਲਓ, ਕਦੇ ਇਹ ਸਾਡੇ ਉੱਪਰ ਤਾਂ ਅੱਜ ਇਹ ਸਾਡੇ ਪੈਰੇ ਥੱਲੇ ਆ। ਕਦੇ ਥੱਲੇ ਪੈਂਦੇ ਤੇ ਅੱਜ ਥੱਲੇ ਸਾਡੇ ਪਿਆ ਇਹ। ਇਹਦਾ ਵਿੱਚ ਵਾਲਾ ਸਮਰ ਤਾਂ ਜਮੀ ਗਲੇ ਗਿਆ ਨਾ, ਆ ਤਾਂ ਮਿੱਟੀ ਰੇਤਾ ਜੀ ਬਣ ਗਿਆ ਸਾਲਾ।
ਮਿੱਟੀ ਹੁੰਦੀ।
ਸੀਮੈਂਟ ਦੂਆ
ਨਦੀ ਵਾਲਾ ਨਾ।
ਹਾਂਜੀ ਹਾਂਜੀ।
ਰੇਤੇ ਕਰਕੇ
ਹੁਣ ਕ੍ਰੈਸ਼ਰ ਦਾ ਲਾਵਾਂਗੇ ਰੇਤਾ ਹੁਣ ਜਿਹੜਾ ਬਾਸ਼ ਨਹੀਂ, ਉਹ ਬਾਸ਼ੇਬਲ ਜਿਹਾ ਹੁੰਦਾ, ਉਹਦਾ ਨਹੀਂ ਇੰਨਾ, ਫਿਰ ਉਹ ਪਕੜ ਜ਼ਿਆਦਾ ਕਰਦਾ ਹਲੇ ਬਾਸ਼।
ਮਿਕਸ ਕਰਕੇ ਲਵਾਇਓ ਜੀ।
ਪੱਟ ਵੀ ਨਹੀਂ ਹੁੰਦਾ ਜੀ ਉਹ, ਚਣਾਈ ਹੋ ਗਈ ਯਾਰ।
ਹੂੰ ਹੂੰ ਚਲੋ ਉਹ ਪਰ ਦੂਜੀ
ਪਾਣੀ ਮੰਗਦਾ ਪਰ ਇੱਕ ਵਾਰੀ ਪੂਰਾ।
ਕੋਈ ਨਹੀਂ, ਦੇਖ
ਪਾਣੀ ਪੂਣੀ ਮੰਗਦਾ ਉਹ।
ਕਰ ਦਾਂਗੇ।
50 ਬੋਰ ਕਿੱਥੇ ਕਿੱਦਾਂ ਕਰਿਆ ਵੀ?
ਕਿਹੜਾ ਹੈ?
ਜਿਹੜੇ ਨਲਕੇ ਉਹ ਤੇ ਪੈਪ ਨਹੀਂ ਨਿਕਲੇ, ਨਲਕੇ ਦੇ ਪੈਪ।
ਕਿਹੜਾ? ਹਾਂ, ਉਹ ਤਾਂ ਨਲਕੇ ਥੱਲੇ ਤੇ ਪਾਇਆ ਹੋਇਆ ਇਹਦੇ।
ਨਲਕੇ
ਨਲਕੇ ਜੋ ਦੂਜੀ ਪਹਿਲਾਂ ਨਲਕੇ 'ਚ ਮੋਟਰ ਪਾ ਕੇ ਨਾ ਇਹਦੇ ਵਿੱਚ ਸਿੱਟੀ ਹੋਈ ਤੀ। ਪਹਿਲਾਂ ਨਲਕੇ ਨਾਲ ਮੋਟਰ ਚੱਲਦੀ ਹੁੰਦੀ ਤੀ ਇਹ।
ਵਿੱਚ ਮੋਟਰ ਹੈ।
ਹਾਂ ਹਾਂ ਹਾਂ, ਇਹ ਵੀ ਕਢਾਉਣਾ ਪੈਣਾ, ਦੇਖ ਲੈਂਦੇ ਬਾਅਦ ਚ ਇਹਨੂੰ ਕਢਾ ਲੈਂਦੇ ਆ।
ਨਹੀਂ, ਇਹਨੂੰ ਇਹ ਡੂੰਘਾ ਨਹੀਂ ਹੋ ਸਕਦਾ।
ਕਿਹੜਾ?
ਇਹੀ।
ਆ ਇਹ ਬੋਰ ਦਾ ਹੋਇਆ ਹੋਇਆ ਇੱਧਰ।
ਤੇ
ਉਹਦਾ ਥੱਲੇ ਤੇ ਜਿੱਦਾਂ ਮੈਂ ਤੈਨੂੰ ਹੁਣ ਕਿੱਦਾਂ ਸਮਝਾਵਾਂ, ਪੈਪ ਪਾ ਕੇ ਨਾ ਵਿੱਚ ਥੱਲੇ ਨੂੰ ਪਾ ਕੇ ਮੋਟਰ ਚਲਾਈ ਹੋਈ ਸੀ ਥੱਲੇ ਤੇ, ਉਹਦੀ ਸਮਰਸੀਬਲ ਬਣਾਈ ਹੋਈ ਸੀ ਮੈਂ ਪਹਿਲੀ ਦੀ ਉਹ।
ਥੱਲੇ ਨੂੰ ਪੈਪ। ਇਹ ਡੂੰਘਾ ਹੋ ਨਹੀਂ ਸਕਦਾ ਨਾ।
ਇਹ ਡੂੰਘਾ ਤਾਂ ਹੋ ਜਾਊਗਾ ਇਹ, ਪਰ ਇਹਨੂੰ ਫਿਰ ਜੇ ਖੜਾ ਰਹਿਣਾ ਫਿਰ ਤਾਂ ਬਾਹਰ ਇਹਦੇ ਵਿੱਚ ਬੋਰ ਕਰਾ ਦਾਂਗੇ ਹੋਰ।
ਹੂੰ।
ਹੁਣ ਦੇਖਣਾ ਪੈਣਾ ਵੀ ਆਪਣੀ ਹੱਦ ਕਿੱਥੇ ਤੱਕ ਆਉਂਦੀ ਇੱਥੇ ਹਲੇ ਉੱਧਰ ਤੇ, ਇਹ ਦੇਖਣੀ ਪੈਣੀ ਹੱਦ। ਮੈਨੂੰ ਲੱਗਦਾ ਹੱਦ ਤੇ ਐਨ ਮੂਹਰੇ ਉਹ ਉੱਥੇ ਤੱਕ ਆਊਗੀ ਹੱਦ, ਤੇ ਉੱਧਰ ਤੇ ਨਿਊ ਪੱਟਦੀ ਆਉਣੀ ਨਾ, ਐਨ ਮੂਹਰੇ ਹੱਦ ਆਊਗੀ ਇਹਦੇ। ਲੋ ਵੀ ਬੰਦਿਆਂ ਨੇ ਛੁੱਟੀ ਕਰ ਲਈ, ਪੂਰੇ 6 ਵਜੇ ਛੁੱਟੀ ਕਰ ਲੈਂਦੇ ਆ ਇਹ। ਤੇ ਹੁਣ ਆਪਾਂ ਵੀ ਚੱਲਦੇ ਹਾਂ ਗਰਾਊਂਡ ਨੂੰ। ਬੋਲ ਬੈਠਿਆ ਹੋਇਆ ਗੁੱਜਰ ਬਾਈ ਕਹਿੰਦਾ ਗਰਮ ਗਰਮ ਪਾਣੀ ਦੇ ਗਰਾਰੇ ਕਰ ਲੈ, ਤੇਰੇ ਕਰਕੇ ਕੋਲ ਬੋਲ ਬੈਠਿਆ
ਜਾ ਯਾਰ।
ਗੁੱਜਰ ਬਾਈ ਕਰਕੇ ਮੇਰਾ ਬੋਲ ਬੈਠਿਆ। ਇਹਨੇ ਸਵੇਰੇ ਉੱਠ ਕੇ ਐਸੇ ਗਲਤ ਕੰਮ ਕਰੇ ਹੋਏ ਤੇ ਉਹ ਮੈਂ ਬਿਆਨ ਨਹੀਂ ਕਰ ਸਕਦਾ ਸ਼ਬਦਾਂ 'ਚ। ਨਾ ਬੁਲਾਇਆ ਕਰ ਯਾਰ ਮੈਨੂੰ, ਫਿਰ ਉਹ ਉਲਟਾ ਪਤਾ ਮੈਨੂੰ ਕਿਆ ਕਹੂਗਾ, ਇਹ ਘਰਾਂ ਲੜ ਕੇ ਆ ਜਾਂਦਾ ਮੇਰਾ, ਮੇਰੇ ਭਰਾ ਗੁੱਸਾ ਲਾ ਦਿੰਦਾ। ਮੈਂ ਕਿਹਦੇ ਨਾਲ ਲੜਨਾ ਆ ਯਾਰ? ਗੁੱਜਰ ਦਾ ਕੰਮ ਘੈਂਟ ਆ। ਕਹਿੰਦਾ ਘਰ ਦਾ ਗੁੱਸਾ ਮੇਰੇ ਭਰਾ ਕੇ ਲਾ ਦਿੰਦਾ ਤੂੰ। ਸਾਹਿਬ ਜੀ ਉੱਠਣਗੇ 11 ਵਜੇ ਟੌਰ ਨਾਲ। ਉਹ 11 ਵਜੇ ਉੱਠਣ ਦਾ ਕਿਹੜਾ ਟਾਈਮ ਹੈ?
ਜਾ ਉੱਠ ਮਾਰੀ ਜਾਂਦਾ 11 ਵਜੇ।
ਹਾਂ, ਮੈਂ 11 ਵਜੇ ਸੁੱਤਾ ਪਿਆ ਟੌਰ ਨਾਲ।
ਉੱਠ ਮਾਰੀ ਜਾਂਦਾ। ਆਹੋ, ਅਗਲੇ ਨੇ ਕਹਿਣਾ ਮੈਂ ਤਾਂ ਰੱਖੇ ਕਾਹਨੂੰ ਮੈਂ।
ਕਹਿੰਦਾ ਰੱਖਿਆ ਕਾਹਨੂੰ।
ਕਹਿੰਦੇ ਅਕਲ ਬਦਾਮ ਖਾਣ ਨਾਲ ਨਹੀਂ ਆਉਂਦੀ, ਕਾਹਦੇ ਨਾਲ ਆਉਂਦੀ ਆ? ਸਵੇਰੇ 11 ਵਜੇ ਉੱਠਣ ਨਾਲ ਆਉਂਦੀ ਆ,
ਹਾਂ ਯਾਰ, ਕਿਉਂ ਭੈਣ ਚੋ ਲੋਕਾਂ ਤੋਂ ਮੇਰਾ ਬੇਇੱਜ਼ਤੀ।
ਧੱਕੇ ਖਾਣ ਨਾਲ ਅਕਲ ਆਉਂਦੀ ਆ।
ਲੈ।
ਮੈਨੂੰ ਕਹਿੰਦਾ ਤਾਂ ਵੀ, ਮੈਂ ਕਿਹਾ ਸ਼ੌਰੇ ਵਾਲਾ ਪਾਣੀ ਨਾ ਪੀਏ ਕਰ, ਬਿਮਾਰ ਹੋ ਜਾਊਗਾ, ਟੂਟੀ ਦਾ ਪਾਣੀ ਭਰ ਲਿਆ ਕਰ। ਇਹਨੂੰ ਹੁਣ ਅਕਲ ਆ ਗਈ। ਇਹ ਹੁਣ ਰੋਜ਼ 2 ਬੋਤਲਾਂ ਪਾਣੀ ਦੀ ਆਪਣੀ ਭਰ ਲੈਂਦਾ ਇਹ। ਹੁਣ ਤੇਰੀ ਐਵਰੇਜ 4 ਲੀਟਰ ਪਾਣੀ ਪੀ ਜਾਂਦਾ ਤੂੰ। ਹਾਂ, 2 ਬੋਤਲਾਂ ਸਵੇਰ ਤੋਂ ਸ਼ਾਮ ਤੱਕ ਪੀ ਜਾਂਦਾ ਇਹ।
ਦੋ ਬੋਤਲ ਨਾ ਪੀ ਜਾਂਦੇ। ਉਹ ਜਿੰਦਾ ਲਾ ਲਓ, ਕੁੰਡਲ ਮਾਰ।
ਜਿੰਨਾ ਹਾਂ ਲਾ ਦੇ, ਹਾਂ ਲੋਕ ਲਾ ਦੇ।
ਛੇਤੀ ਲਾ ਜੀ।
ਹੁਣ ਮੈਨੂੰ ਉੱਥੇ ਛੱਡਿਆ ਉੱਥੇ ਤੇ ਆਪਣੇ ਪਾਣੀ ਦੀ ਬੋਤਲਾਂ ਭਰ ਕੇ ਠੁੰਮਕ ਠੁੰਮਕ ਆ ਜਾਊਗਾ ਆਪੇ। ਅੰਸ਼ੂ ਬੇਟਾ, क्या कर रहे हो बेटा? ग्राउंड में आया बेटा? पापा कहाँ बेटा? पापा उधर मैच देख रहे बैठे, लाइव मैच देख रहे बैठे। ਮੋਰ ਦੇ ਖੰਭ ਲੈ ਕੇ ਆਂਦੇ, ਦੇਖੋ ਰੱਬ ਦੀ ਕਿਆ ਕੁਦਰਤ ਹੈ, ਦੇਖ ਕਿੰਨਾ ਸੋਹਣਾ ਚਮਕਦਾ ਨਾ ਆਹ, ਜਿੱਦਾਂ ਲਾਈਟ ਲਾਈ ਹੁੰਦੀ ਵਿੱਚ ਦੇਖ, ਹੈਨਾ।
ਵਧੀਆ ਮੋਰ ਆਏ ਪਏ ਸਾਡੇ, ਮੋਰ ਗਿਰ ਗਏ, ਗੇਰ ਜਾਂਦੇ ਉਹਦੇ ਲੈ ਕਿੰਨੇ ਕਿੰਨੇ ਖੰਭ ਆ ਗਰਾਊਂਡ ਦੇ।
ਹਾਂ, ਇਹ ਲੈ ਇੱਧਰ ਦੇਖ ਲੈ, ਇੱਧਰ ਦੇਖ ਕਿੱਦਾਂ।
ਉਹ ਦੇ ਇਕੱਠੇ ਮੋਰ ਨੇ ਕੇ ਉਹ ਕਰਤੇ।
ਆ ਲੈ ਕਿਆ ਕੁਦਰਤ ਹੈ,
ਕਿੰਨੇ ਸੋਹਣੇ ਕਲਰ ਨੇ,
ਹਜੇ ਵੀ ਟੂਰਨਾਮੈਂਟ ਚੱਲ ਰਿਹਾ
ਕਿੱਦਾਂ ਚਮਕਦਾ।
ਕਿੰਨਾ ਸੋਹਣਾ ਕਲਰ ਆ ਦੇਖ ਲੈ।
ਨਾਈਟ।
ਇਹਨਾਂ ਦਾ ਡਬਲ ਵਿਕਟ ਦਾ। ਚਲੋ ਇਹ ਯਾਰ ਬੜੇ ਹੋ ਜਾਂਦੇ ਬਾਈ, ਇਹ ਕੱਢ ਦਿੰਦੇ ਹੈ ਮੋਰ।
ਬਸ ਇਹ ਜਦੋਂ ਪੈਲ ਪਾਉਂਦੇ ਨਾ, ਮੈਨੂੰ ਇੱਕ ਦਿਨ ਮਿਲਿਆ, ਉਹ ਵੀ ਕਲਗੀ ਵਾਲਾ ਨਹੀਂ ਮਿਲਿਆ ਹੈਗਾ, ਇੱਕ ਦਿਨ ਲੱਭਿਆ ਮੈਨੂੰ।
ਹਾਂ ਹੁਣ ਸਾਰੇ ਜਾਂਟਾ ਹੁਸ਼ਿਆਰਪੁਰ ਤੇ ਆ ਲੈ ਲੈ
ਅੰਸ਼ੂ ਬੇਟਾ, ਕਮਾਨ ਬੇਟਾ, ਬੇਟਾ
ਦੰਦਾ ਲਾ, ਹੱਥ ਹੌਲਾ ਕਰ ਦੇ, ਹੱਥ ਹੌਲਾ ਕਰ ਦੇ।
ਬੇਟਾ ਹੱਥ ਹੌਲਾ ਕਰ ਦੋ ਬੇਟਾ।
ਲੈ ਫੜ, ਫੜ ਲੈ।
ਅੰਸ਼ੂ ਬੇਟੇ ਆ ਜਾਓ ਬੇਟਾ, ਇੱਧਰ ਆ ਜਾਓ। ਸਾਰੇ ਸਾਰੇ ਫੜਾ ਦੋ ਬੇਟਾ, ਸਾਰੇ ਸਾਰੇ ਫੜਾ ਦੇ।
ਕਿਹੜਾ ਲੈਣਾ? ਸਾਰੇ ਮੰਗਦਾ ਸਾਲਾ। ਹੁਣ ਕਰ ਦੇ ਹੱਥ ਹੌਲਾ।
ਹੱਥ ਹੌਲਾ ਬੇਟਾ,
ਕੋਲ ਨੂੰ ਹੋ ਬਾਈ, ਥੱਲੇ ਕਰ ਸਿਰ।
ਹੱਥ ਹੌਲਾ ਕਰ ਦੋ ਬੇਟਾ। ਈਮ ਚਲੀਮ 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 ਬਾਬਾ,
ਤੰਨੇ ਨੇ ਸਿਖਾਇਆ ਇਹ ਜੀ, ਚਰੀਮ ਕਰਦਾ ਤੰਨਾ ਕਰਦਾ ਇਹਨੂੰ ਬਾਬਾ ਜੀ।
ਈਮ ਟਲੀਮ ਚਲੀਮ ਬਾਬਾ ਕਰੋ। ਅੰਸ਼ੂ ਬੇਟੇ, ਦੋਨੋਂ ਅੰਸ਼ੂ, ਦੋਨੋਂ ਦੋਨੋਂ ਬੇਟੇ, ਦੋਨੇ ਦੋਨੇ।
ਉਹ ਟੁੱਟ ਗਿਆ।
ਏਸੀ ਦੇ ਰਿਮੋਟ ਵਗੈਰਾ ਔਖੀ ਹੋ ਗਈ ਤੀ, ਟੈਂਪਰੇਚਰ ਵੱਧ ਘੱਟ ਕਰਨਾ ਪੈਂਦਾ ਏਸੀ ਦਾ, ਵੀ ਕਿੰਨਾ ਕੁ ਰੱਖਣਾ, ਕਿੰਨਾ ਕੁ ਚਲਾਉਣਾ। ਹੁਣ ਚੱਲੂ ਆ ਦੇਖ, ਇਹ ਵੀ 23 ਪਰ ਕਹਿੰਦਾ, ਅੰਦਰ ਵੀ 23 ਪਰ ਕਹਿੰਦਾ ਤਾ, 23 ਪਰ ਬੰਦ ਹੋਇਆ ਹੋਇਆ ਤਾਂ। ਹੁਣ ਸਹੀ ਹੈ, 20 ਪਰ ਕਰਤਾ ਆਪਾਂ ਨੇ। ਠੰਡਾ ਕਰ ਦੋ ਇੱਕ ਵਾਰੀ ਐਨ ਰੂਮ, ਫਿਰ ਬੰਦ ਕਰ ਦਾਂਗੇ।
ਬਈ ਇਹ ਜੇ ਔਨ ਕਰਨਾ ਹੋਵੇ ਤਾਂ ਥੱਲੇ ਆ ਨਾ?
ਹਾਂ, ਥੱਲੇ ਨੂੰ ਔਨ ਕਰ ਲਈ, ਉੱਪਰ ਜਾ ਕੇ ਬੰਦ ਹੋ ਜਾਣਾ ਉਹਨੇ।
ਠੀਕ ਹੈ ਜੀ।
ਤੂੰ ਤਾਂ ਠੰਡਾ ਠਾਰ ਹੋ ਕੇ ਪੈ, ਅਸੀਂ ਤਾਂ ਭਾਈ ਗਰਮੀ 'ਚ ਪਈਏ ਜਾ ਕੇ, ਹੁਣ ਦਿਨ ਦਿਨ ਸਵਾਦ ਲੈ ਲਿਆ।
ਨਹੀਂ ਭਾਈ ਯਾਰ, ਤੂੰ ਨਹੀਂ ਪਤਾ ਯਾਰ, ਮੇਰੇ ਕੋਲ ਆ ਜਾ, ਮੇਰਾ ਜੀ ਲੱਗਿਆ ਹੋਇਆ ਯਾਰ।
ਉਹ ਨਹੀਂ ਕਰਾਂ, ਹੁਣ ਰੋਟੀ ਪਾਣੀ ਖਾਈਏ ਜਾ ਕੇ।
ਰੋਟੀ ਪਾਣੀ ਖਾ ਕੇ ਆ ਜਾ ਉਰੇ।
ਉਹ ਕੋਈ ਨਹੀਂ, ਹੁਣ ਤੇਰੇ ਪੈਗ ਲੱਗ ਗਏ।
ਮੈਂ ਉੱਪਰ ਬਹਿ ਜਾ। ਤੂੰ ਵੀ ਉਰੇ ਆਉਣਾ।
ਨਹੀਂ, ਚੱਲ ਠੀਕ ਹੈ, ਚੰਗਾ ਫਿਰ। ਹੈਂ।
ਚੰਗਾ ਚੰਗਾ ਬਾਈ ਜੀ, ਚੰਗਾ।
ਬੈਠੇ ਸਾਰੇ ਬੰਦੇ ਇੱਕ ਪੰਜਾਬੀ ਫਿਲਮ ਜੀ ਦੇਖ ਰਹੇ ਆ ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਆ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਕੱਲ੍ਹ ਨੂੰ ਮਿਸਤਰੀ ਨੇ ਆਉਣਾ, ਉਹਦੇ ਆਏ ਤੇ ਸਾਰੀ ਗੱਲਬਾਤ ਹੋਣੀ ਆ ਹੁਣ।